ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਮਾਨਯੋਗ ਪੰਜਾਬ ਐਂਡ ਹਰਿਆਣਾ ਤੇ ਮਾਨਯੋਗ ਸੁਪਰੀਮ ਕੋਰਟ ਦੇ ਵੱਲੋਂ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਲਿਮਟਿਡ ਸੰਬੰਧੀ ਦਿੱਤੇ ਗਏ ਦੋ ਮਹੱਤਵਪੂਰਨ ਫੈਸਲਿਆਂ ਦੇ ਬਾਰੇ ਜ਼ਿਕਰ ਕਰਾਂਗੇ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਤੁਹਾਨੂੰ ਦੱਸ ਦਈਏ, ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਲਿਮਟਿਡ ਨੂੰ ਸੰਬੰਧੀ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਮਾਨਯੋਗ ਸੁਪਰੀਮ ਕੋਰਟ ਦੇ ਦੁਆਰਾ ਦੋ ਵੱਡੇ ਫੈਸਲੇ ਸੁਣਾਏ ਗਏ ਹਨ, ਜਿਨ੍ਹਾਂ ਦੇ ਵਿੱਚੋਂ ਪਹਿਲਾ ਫੈਸਲਾ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਦੁਆਰਾ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਲਿਮਟਿਡ ਤੇ ਪੈਨਸ਼ਨ ਸੰਬੰਧੀ ਦਿੱਤਾ ਗਿਆ ਹੈ, ਜਿਹੜੇ ਕਿ 1/12/2011 ਤੋਂ ਪਹਿਲਾਂ ਰਿਟਾਇਰ ਹੋ ਗਏ ਸਨ ਤੇ ਇਸ ਅਨੁਸਾਰ ਪੀਐਸਪੀਸੀਐਲ ਇੱਕ ਯਾਨੀ ਕਿ ਇੱਕ ਵਿਧਾਇਕ ਬਾਡੀ ਹੋਣ ਦੇ ਨਾਤੇ ਪੈਨਸ਼ਨ ਨੂੰ ਪੈਨਸ਼ਨੀ ਬੈਨੀਫਿਟ ਦੇਣ ਦੇ ਲਈ ਆਪਣੇ ਵੱਲੋਂ ਕੋਈ ਕੱਟ ਆਫ ਡੇਟ ਜਾਰੀ ਕਰ ਸਕਦਾ ਹੈ। ਇਹ ਫੈਸਲਾ 2011 ਤੋਂ ਪਹਿਲਾਂ ਰਿਟਾਇਰ ਹੋਏ ਪੈਨਸ਼ਨ ਸੰਬੰਧੀ ਨੇ। ਇਸ ਦੇ ਲਈ ਕਾਰਪੋਰੇਸ਼ਨ ਨੇ ਹਾਈ ਕੋਰਟ ਦੇ ਵਿੱਚ ਇੱਕ ਐਫੀਡੇਵਿਟ ਦਾਇਰ ਕਰਕੇ ਕਿਹਾ ਸੀ ਕਿ ਜੇਕਰ ਪੰਜਵੇਂ ਤਨਖਾਹ ਕਮਿਸ਼ਨ ਦੀਆਂ ਸਿਫਾਰਸ਼ਾਂ ਜਿਹੜੀਆਂ ਪੈਨਸ਼ਨ ਨੂੰ ਵਧੇ ਹੋਏ ਪੈਨਸ਼ਨ ਨੂੰ ਬੈਨੀਫਿਟ ਜਿਹੜਾ ਕਿ 1/1/2006 ਤੋਂ ਦਿੱਤੇ ਗਏ, ਤਾਂ ਕਾਰਪੋਰੇਸ਼ਨ ਨੂੰ 94 ਕਰੋੜ ਦਾ ਬਜਟ ਸਾਈਨ ਕਰਨਾ ਪਵੇਗਾ, ਜਦੋਂ ਕਿ ਸਾਲ 17-18 ਦੇ ਵਿੱਚ ਇਸ ਨੂੰ ਪਹਿਲਾਂ ਹੀ 6939.9 ਕਰੋੜ ਦਾ ਘਾਟਾ ਜਿਹੜਾ ਬਰਦਾਸ਼ਤ ਕਰਨਾ ਪਿਆ ਸੀ। ਇਸ ਐਫੀਡੇਵਿਟ ਦੇ ਮੱਦੇਨਜ਼ਰ ਮਿਨਿਸਟਰ ਜਸਟਿਸ ਹਰਪ੍ਰੀਤ ਸਿੰਘ ਬਰਾੜ ਨੇ ਫੈਸਲਾ ਸੁਣਾਇਆ ਕਿ ਕਿਉਂਕਿ ਪੰਜਾਬ ਸਟੇਟ ਇਲੈਕਟ੍ਰੀਸਿਟੀ ਬੋਰਡ ਇੱਕ ਵਿਧਾਇਕ ਬਾਡੀ ਯਾਨੀ ਕਿ ਇੱਕ ਕਾਨੂੰਨ ਦੁਆਰਾ ਪ੍ਰਾਪਤ ਵਿੱਧੀਕ ਨਿਗਮ ਹੈ, ਇਸ ਦੇ ਲਈ ਇਹ 1/12/2011 ਤੋਂ ਪਹਿਲਾਂ ਰਿਟਾਇਰ ਹੋਏ ਪੈਨਸ਼ਨ ਨੂੰ ਵਧੇ ਹੋਈ ਪੈਨਸ਼ਨੀ ਜਿਹੜੀ ਬੈਨੀਫਿਟ ਦੇਣ ਦੇ ਲਈ ਆਪਣੇ ਵੱਲੋਂ ਕੋਈ ਕੱਟ ਆਫ ਡੇਟ ਜਾਰੀ ਕਰ ਸਕਦਾ ਹੈ, ਕਿਉਂਕਿ ਵਿੱਤੀ ਕਾਰਨਾਂ ਕਰਕੇ ਉਹ ਪੰਜਵੇਂ ਤਨਖਾਹ ਕਮਿਸ਼ਨ ਦੀਆਂ ਸਿਫਾਰਸ਼ਾਂ ਦੇ ਅਨੁਸਾਰ ਮਿੱਥੇ ਸਮੇਂ ਦੇ ਭੁਗਤਾਨ ਕਰਨ ਤੋਂ ਇਹ ਅਸਮਰੱਥ ਹੈ। ਇਸ ਤੋਂ ਇਲਾਵਾ ਪੀਐਸਪੀਸੀਐਲ ਇੱਕ ਵਿੱਧੀਕ ਬਾਡੀ ਹੋਣ ਦੇ ਜਿਹੜੇ ਨਾਤੇ ਜੇਕਰ ਪੈਨਸ਼ਨ ਨੂੰ ਵਧੇ ਹੋਏ ਵਿੱਤੀ ਲਾਭਾਂ ਸੰਬੰਧੀ ਆਪਣੇ ਵੱਲੋਂ ਜਾਰੀ ਕੀਤੀ ਕੱਟ ਆਫ ਡੇਟ ਨਿਰਧਾਰਿਤ ਕਰਦੀ ਹੈ, ਇਸ ਦੇ ਪਿੱਛੇ ਠੋਸ ਵਿੱਤੀ ਤੱਤ ਮੌਜੂਦ ਹਨ ਤੇ ਪੰਜਵੇਂ ਤਨਖਾਹ ਕਮਿਸ਼ਨ ਦੀਆਂ ਸਿਫਾਰਸ਼ਾਂ ਵਿਰੁੱਧ ਇਹ ਨਿਗਮ ਅਤੇ ਮਨਮਾਨੀ ਨਹੀਂ ਹੈ। ਪੰਜਾਬ ਹਰਿਆਣਾ ਹਾਈ ਕੋਰਟ ਦੇ ਇਸ ਫੈਸਲੇ ਨਾਲ 1/11/2012 ਤੋਂ ਪਹਿਲਾਂ ਰਿਟਾਇਰ ਹੋਏ ਇਸ ਨਿਗਮ ਦੇ ਪੈਨਸ਼ਨਰ ਦੇ ਵਧੇ ਹੋਏ ਪੈਨਸ਼ਨੀ ਬੈਨੀਫਿਟ ਜੋ ਕਿ ਉਸ ਦਾ ਭੁਗਤਾਨ ਕੀਤਾ ਜਾਣਾ ਸੀ, ਉਸ ਦੇ ਵਿੱਚ ਦੇਰੀ ਦੇਖਣ ਨੂੰ ਮਿਲ ਸਕਦੀ ਹੈ। ਇਸ ਦੇ ਨਾਲ ਉਹਨਾਂ ਨੂੰ ਪੈਨਸ਼ਨ ਨੂੰ ਥੋੜ੍ਹਾ ਸੈੱਟ ਜਿਹੜਾ ਕਿ ਬੈਕ ਯਾਨੀ ਕਿ ਥੋੜ੍ਹਾ ਜਿਹਾ ਧੱਕਾ ਮਹਿਸੂਸ ਹੋਇਆ ਹੈ, ਜਿਹੜੇ ਕਿ ਇਹ ਉਮੀਦ ਕਰ ਰਹੇ ਸਨ ਕਿ ਉਹ ਪੰਜਵੇਂ ਤਨਖਾਹ ਕਮਿਸ਼ਨ ਦੇ ਅਨੁਸਾਰ ਵਧੇ ਹੋਏ ਪੈਨਸ਼ਨ ਦੇ ਬੈਨੀਫਿਟ ਦਾ ਭੁਗਤਾਨ ਜਲਦੀ ਹੋ ਜਾਵੇਗਾ। ਪੀਐਸਪੀਸੀਐਲ ਸੰਬੰਧੀ ਮਾਨਯੋਗ ਸੁਪਰੀਮ ਕੋਰਟ ਦੇ ਵੱਲੋਂ ਦਿੱਤੇ ਗਏ ਇੱਕ ਹੋਰ ਫੈਸਲੇ ਦੇ ਵਿੱਚ ਪੀਐਸਪੀਸੀਐਲ ਨੂੰ ਇੱਕ ਵੱਡੀ ਰਾਹਤ ਦਿੱਤੀ ਗਈ ਹੈ।
ਪੰਜਾਬ ਦੇ ਦੋ ਪ੍ਰਾਈਵੇਟ ਪਾਵਰ ਪਲਾਂਟਸ ਵੱਲੋਂ ਪਾਵਰਕਾਮ ਜਿਹੜੇ ਕਿ ਪਾਸੋਂ ਕਲੇਮ ਕੀਤੀ ਗਈ 5400 ਕਰੋੜ ਦੀ ਜਿਹੜੀ ਰਾਸ਼ੀ ਨੂੰ ਕਲੇਮ ਨੂੰ ਖਾਰਜ ਕਰਦੇ ਹੋਏ ਜਿੱਥੇ ਪਾਵਰਕੌਮ ਨੂੰ ਵੱਡੀ ਰਾਹਤ ਦਿੱਤੀ ਹੈ, ਉੱਥੇ ਪਰ ਯੂਨਿਟ ਖਪਤਕਾਰਾਂ ਦੇ ਬਿਜਲੀ ਚਾਰਜਾਂ ਵਿੱਚ ਕੰਜ਼ਿਊਮਰ ਨੂੰ ਵੀ ਜਿਹੜੀ ਭਾਰੀ ਰਾਹਤ ਮਿਲਣ ਦੀ ਸੰਭਾਵਨਾ ਹੈ। ਇੱਕ ਸ਼ਲਾਘਾਯੋਗ ਫੈਸਲਾ ਹੀ ਕਿਹਾ ਜਾ ਸਕਦਾ ਹੈ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ 'ਚ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਅਪਡੇਟ ਦੇ ਨਾਲ। ਧੰਨਵਾਦ ਜੀ।